ਕੁਲਦੀਪ ਮਾਣਕ ਦੇ ਨਾਲ ਗਾਉਂਦੀ ਸੀ ਅਮਰਜੋਤ। ਅਮਰਜੋਤ ਕਹਿੰਦੀ, ਮੈਂ ਗਾਉਂਦੀ ਸੀ ਜਦ, ਜੋ ਦੱਸਦੀ ਆ ਚਮਕੀਲੇ ਨੂੰ ਆ ਕੇ, ਕਹਿੰਦੀ ਮੈਨੂੰ ਤਾਂ ਨਾਲ ਸਿਰਫ ਸਟੇਜ ਤੇ ਖੜ੍ਹਨ ਨੂੰ ਰੱਖਿਆ ਸੀਗਾ ਵੀ ਸੋਹਣੀ ਜਨਾਨੀ ਆ, ਸੋਹਣੀ ਤੀਵੀਂ ਆ, ਇਹਨੂੰ ਦੇਖ ਕੇ ਲੋਕ ਜ਼ਿਆਦਾ ਆਇਆ ਕਰਨਗੇ ਤੇ ਸਾਡੇ ਅਖਾੜੇ ਭਰ ਜਾਣਗੇ। ਤੇ ਕਹਿੰਦੀ ਜਿਹੜਾ ਮੇਰੇ ਅੰਦਰਲਾ ਫਨਕਾਰ ਸੀ ਜਾਂ ਜਿਹੜਾ ਮੇਰੇ ਅੰਦਰ ਮੈਨੂੰ ਗਾਉਣਾ, ਮੇਰੀ ਭੁੱਖ ਸੀ, ਮੈਨੂੰ ਲਾਲਚ ਸੀ ਗਾਉਣ ਦਾ, ਉਹ ਮੈਨੂੰ ਮਿਲਦਾ ਹੀ ਨਹੀਂ ਸੀਗਾ। ਸਿਰਫ ਇੱਕ ਗੀਤ ਦਿੱਤਾ ਜਾਂਦਾ ਸੀ, ਗਾ ਕੇ ਮਗਰ ਕੁਰਸੀ ਤੇ ਬਹਿ ਜਾਵਾਂ ਜਾਂ ਮਗਰ ਖੜ੍ਹੀ ਰਹਾਂ। ਬੈਠੀ ਤਾਂ ਮੈਂ ਲੋਕਾਂ ਨੂੰ ਦਿਸਦੀ ਨਹੀਂ ਸੀ, ਇਸ ਕਰਕੇ ਮੈਨੂੰ ਖੜ੍ਹੀ ਕਰ ਦਿੱਤਾ ਜਾਂਦਾ ਸੀ ਵੀ ਖੜ੍ਹੀ ਰਿਹਾ ਕਰ, ਤੈਨੂੰ ਲੋਕ ਦੇਖੀ ਜਾਣ। ਪਹਿਲੇ ਲੋਕ ਵੀ ਇਦਾਂ ਦੇ ਹੋਣੇ ਆ ਜਿਹੜੇ ਗਾਉਣ ਸੁਣਨ ਨਹੀਂ ਸੀ ਆਉਂਦੇ, ਤੀਵੀਆਂ ਦੇਖਣ ਹੀ ਆਉਂਦੇ ਸੀ। ਕਹਿੰਦੇ ਐਸਾ ਹੀ ਜ਼ਮਾਨਾ ਸੀਗਾ। ਸੋ ਫਿਰ ਚਮਕੀਲੇ ਨੂੰ ਦੱਸਦੀ ਆ ਵੀ ਆਹ ਤਾਂ ਖਰਾ ਹੋ ਗਿਆ, ਮੇਰੀ ਜੋੜੀ ਤੇਰੇ ਨਾਲ ਬਣ ਗਈ, ਇੱਥੇ ਮੈਨੂੰ ਆਪਣਾ ਫਨ ਲੋਕਾਂ ਸਾਹਮਣੇ ਜ਼ਾਹਿਰ ਕਰਨ ਦਾ ਮੌਕਾ ਮਿਲਿਆ ਤੇ ਮੈਂ ਕਹਿੰਨੀ ਧੰਨ ਭਾਗ ਆ ਮੇਰੇ ਕਿ ਸਾਡੀ ਜੋੜੀ ਬਣ ਗਈ, ਪਰ ਕੁਲਦੀਪ ਮਾਣਕ ਦੇ ਨਾਲ ਗਾ ਕੇ ਮੈਂ ਖੁਸ਼ ਨਹੀਂ ਸੀਗੀ। ਇਦਾਂ ਦੀਆਂ ਗੱਲਾਂ ਬਾਤਾਂ ਬਾਬਿਓ ਕੀਤੀਆਂ। ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਜੇ ਕੋਈ ਹੋਰ ਗੱਲ ਤੁਹਾਨੂੰ ਇਹ ਤੋਂ ਵੱਧ ਪਤਾ ਹੋਵੇ।